ਇਸ ਕਰਕੇ ਆਪਾਂ ਜਾਣਦੇ ਜਿਹੜਾ ਲੜਾਈ ਐ ਆਰ ਤੇ ਪਾਰਦੀ ਐ ਸਰਕਾਰ ਭਲੇਖੇ ਚ ਨਾ ਰਹੇ ਕੋਈ ਗੱਲ ਨਹੀਂ ਡੱਲੇਵਾਲ ਸਾਹਿਬ ਨੇ ਤਾਂ ਮਰਨ ਵਰਤੇ ਬੈਠਣਾ ਸੀਗਾ ਅੱਜ ਨਹੀਂ ਤਾਂ ਕੱਲ ਨਹੀਂ ਤੁਸੀਂ ਆਪ ਦਾ ਜਿਹੜਾ ਜੋਰ ਲਾਉਣਾ ਲਾ ਲਓ ਜਿਹੜਾ ਸਾਡੇ ਦਿੱਤੇ ਹੋਏ ਪ੍ਰੋਗਰਾਮ ਨੇ ਹਰ ਹਾਲਤ ਹੋਣਗੇ ਹੋਰ ਚੜਾ ਲਓ ਫੋਰਸ ਨਹੀਂ ਚੜਾਉਣੀ ਐ ਤਾਂ ਮੈਂ ਖਾਸ ਕਰਕੇ ਜਿੰਨੇ ਵੀ ਸਾਡੇ ਦੋਨੇ ਫੋਰਮਾਂ ਦੇ ਆਗੂ ਲੀਡਰਸ਼ਿਪ ਹੈ ਤਾਂ ਜਿਹੜੇ ਵਰਕਰ ਹੈ ਪੂਰੇ ਧਿਆਨ ਚ ਜਾਗ ਤੇ ਚ ਰਹਿ ਕੇ ਘਬਰਾਟ ਚ ਨਹੀਂ ਆਉਣਾ ਕਿਸੇ ਨੇ ਆਪਾਂ ਜਾਗ ਤੇ ਚ ਰਹਿ ਕੇ ਮੀਟਿੰਗ ਕਰਕੇ ਜੋ ਫੈਸਲੇ ਕਰਾਂਗੇ ਸਖਤ ਕਰਾਂਗੇ ਐਦੂ ਵੀ ਸਖਤ ਕਰਾਂਗੇ ਪਰ ਸਾਡੀ ਜਿਹੜੀ ਅੱਜ ਕੇਂਦਰ ਸਰਕਾਰ ਵੱਲੋਂ ਪੰਜਾਬ ਸਰਕਾਰ ਵੱਲੋਂ ਹਰਿਆਣਾ ਸਰਕਾਰ ਵੱਲੋਂ ਇਹਨਾਂ ਦੀਆਂ ਭਾਵਾਂ ਕੋਈ ਹੱਦਾ ਨਹੀਂ ਇਨਾਂ ਦਾ ਕੋਈ ਟਾਈਮ ਨਹੀਂ ਇਨਾਂ ਦਾ ਕੋਈ ਸਮਾਂ ਨਹੀਂ ਆਪਾਨੂੰ ਵੰਡ ਕੇ ਪਾੜ ਕੇ ਆਹ ਹਰਿਆਣੇ ਦੀ ਹੱਦ ਹੈ ਰਾਜਸਥਾਨ ਦੀ ਹੱਦ ਹੈ ਆ ਦੋਨੇ ਤਿੰਨੇ ਸਟੇਟਾਂ ਦੀ ਸਰਕਾਰਾਂ ਰੱਖ ਕੇ ਇਧਰ ਦੀ ਜਿਹੜਾ ਆ ਕੇ ਖੇਤਾ ਵਿੱਚ ਦੀ 2-300 ਬੰਦਾ ਪੁਲਿਸ ਦਾ ਆਪਣੇ ਇੱਕੇ ਦੰਬ ਸੁੱਤੇ ਪਏ ਬੰਦਿਆਂ ਨੂੰ ਜਿਹੜੇ ਉਰੇ ਪਏ ਸੀਗੇ ਉਹਨਾਂ ਨੂੰ ਦੱਬ ਲੈਣਾ ਬੋਲਣ ਵੀ ਨਹੀਂ ਦਿੱਤਾ ਪਰ ਉਹ ਜਿਹੜੀ ਜਿੰਨੀ ਵੀ ਨਿੰਦਿਆ ਕੀਤੀ ਜਾਵੇ ਦੀ ਉਨੀ ਥੋੜੀ ਹੈ ਪਾਪਾ ਜਿੰਨੇ ਵੀ ਕਿਸਾਨ ਇੱਥੇ ਆਏ ਆ ਆਪਾਂ ਜਾਤ ਤੇ ਚ ਰਹਿ ਕੇ ਫੈਸਲਾ ਦੇਵਾਂਗੇ ਆਪਾਂ ਜੋ ਪ੍ਰੋਗਰਾਮ ਹੈ ਕੋਈ ਗੱਲ ਨਹੀਂ ਸਾਡਾ ਏਕਾਗੂ ਪੁਲਿਸ ਨੇ ਚੱਕਿਆ ਤਾਂ ਦੂਜੇ ਦੀ ਜਿਹੜੀ ਲੜੀ ਆ ਆਪਣੀ ਮਰਨ ਵਰਸ ਦੀ ਉਹ ਹਰ ਹਰ ਚਲਾਵਾਂਗੇ ਪਰ ਭਰਾਓ ਅਸੀਂ ਤਾਂ ਕਹਿੰਦੇ ਹੁੰਦੇ ਸੀ ਵੀ ਖਾਲੀ ਹੱਥਾਂ ਨਾਲ ਨਹੀਂ ਮੋਰਚੇ ਜਿੱਤੇਦੇ ਤਾਂ ਆਪਾਂ ਨੂੰ ਹੁਣ ਜਾਤ ਤੇ ਚ ਰਹਿ ਕੇ ਜਿੰਨੇ ਵੀ ਚਲਾਵਾਂਗੇ ਤਾ ਫੋਰਸ ਨੂੰ ਵੀ ਚੇਤਾਵਨੀ ਹੈ ਹੁਣ ਜਿੰਨੇ ਤੇ ਸਾਡੇ ਤੇ ਰਹੇ ਨੇ ਇੱਥੇ ਨੇੜੇ ਕਿਸੇ ਨੂੰ ਆਪਣੇ ਮੋਰਚੇ ਦੇ ਵਿੱਚ ਲੱਗਣ ਨਹੀਂ ਦੇਣੀ ਤਾਂ ਜਿੰਨੇ ਵੀ ਹੁਣ ਆਪਣੇ ਲੀਡਰਸ਼ਿਪ ਹੈ ਆਪਾਂ ਬੈਠ ਕੇ ਇੱਥੇ ਜਿੰਨੇ ਮੋਰਚੇ 'ਚੋਂ ਜਿੰਨੇ ਸਨੇਹੇ ਲੱਗ ਰਹੇ ਆ ਲੋਕ ਉੱਠ ਕੇ ਆ ਰਹੇ ਆ ਤਾਂ ਇਸ ਕਰਕੇ ਜਿੰਨੇ ਤੁਸੀਂ ਇੱਥੇ ਆਏ ਹੋ ਵਧਾਈ ਦੇ ਪਾਤਰੋਂ ਤਾਂ ਆਪਾਂ ਫੈਸਲਾ ਕਰਾਂਗੇ ਘਬਰਾੜਦੇ ਨਹੀਂ ਹੋਣਾ ਆਪਣਾ ਜਿਹੜਾ ਮੋਰਚਾ ਜਿਹੜੀਆਂ ਟਰਾਲੀਆਂ ਐ 5-10 ਜਣੇ ਬੰਦੇ ਉਧਰ ਪਹਿਰਾ ਦਿਓ ਜਿੰਨੇ ਵੀ ਰਸਤੇ ਆ ਇਧਰ ਵੀ ਪਹਿਰਾ ਦਿਓ ਇਧਰ ਜਿਹੜਾ ਸਾਰਾ ਸਾਡਾ ਸਟੇਜ ਜਿਹੜੀ ਬੰਦੇ ਵਰਕਰ ਬੈਠੇ ਆ ਇਹਨੂੰ ਜਾਗ ਤੇ ਰਹ ਕੇ ਕਿਉਂਕਿ ਇਹਨਾਂ ਦਾ ਕੋਈ ਯਕੀਨੀ ਤਾਂ ਕਿਹੜੇ ਵੇਲੇ ਕਿੰਨੇ ਇਹ ਹਮਲੇ ਕਰ ਸਕਦੇ ਹਨ ਹੋਰ ਫੋਰਸ ਆ ਸਕਦੀ ਆ ਤਾਂ ਆਪਾਂ ਨੂੰ ਘੁੜਾੜ ਦੇ ਨੂੰ ਜਾਗ ਤੇ ਰਹਿ ਕੇ ਜਿਹੜੇ ਰਸਤੇ ਆ ਆਹ ਰਸਤੇ ਦੇ ਵਿੱਚ ਵੀ ਆਪਾਂ ਟਰਾਲੀਆਂ ਲਾਵਾਂਗੇ ਉਧਰ ਲਾ ਕੇ ਸਾਰਾ ਕੋਈ ਪ੍ਰੋਗਰਾਮ ਕਰਕੇ ਜਿਹੜਾ ਆਪਾਂ ਰਸਤਾ ਦਿੱਤਾ ਸੀ ਲੋਕਾਂ ਨੂੰ ਇਹਦੀ ਹੁਣ ਜ਼ਿੰਮੇਵਾਰੀ ਸਰਕਾਰ ਦੀ ਆਪਣੀ ਨਹੀਂ ਤਾਂ ਜਿਹੜੇ ਆਪਣੇ ਉਹਨਾਂ ਨੇ ਹਮਲੇ ਬੋਲੇ ਆ ਪਹਿਲੀ ਵਾਰ ਦੇਖਿਆ ਕਿ ਸੁੱਤੇ ਪੇਵੰਦਿਆਂ ਨੂੰ ਚੱਕ ਕੇ ਲੈ ਕੇ ਜਾਣਾ ਬੋਲਣ ਵੀ ਨਹੀਂ ਦੇਣਾ ਕਿਸੇ ਨੂੰ ਤਾਂ ਜਿਹੜੀ ਆਪਣਾ ਭੰਨ ਤੋੜ ਕਰਕੇ ਗਏ ਆ ਹੁਣ ਆਪਣੇ ਜਿਹੜੇ ਉਹ ਮੁੰਡੇ ਵੀ ਸੀਗੇ ਜਿਹੜੇ ਇਹਨਾਂ ਦੇ ਮੋਬਾਈਲ ਚੱਕ ਕੇ ਲੈ ਕੇ ਜਾਣਾ ਸਮਾਨ ਲੈ ਕੇ ਜਾਣਾ ਚੱਕ ਕੇ ਜਿਵੇਂ ਆਪਾਂ ਬਹੁਤ ਵੱਡੇ ਗਨਾਹਦਾਰ ਹੁੰਨੇ ਆ ਜਿਹੜੇ ਆਪਾਂ ਬਹੁਤ ਵੱਡੇ ਗਨਾਹਦਾਰ ਹੁੰਨੇ ਆ ਤਾ ਐ ਆ ਕੇ ਤਾਬਾ ਬੋਲ ਕੇ ਜਿਵੇਂ ਆਪਣੇ ਡੱਲੇਵਾਲ ਸਾਹਿਬ ਨੂੰ ਲੈ ਕੇ ਗਏ ਨੇ ਤਾਂ ਆਪਾਂ ਕੋਈ ਗੱਲ ਨਹੀਂ ਜਾਮ ਤੇ ਜ ਰਹਿ ਕੇ ਮੈਂ ਫੇਰ ਅਪੀਲ ਕਰਦਾ ਸਰਕਾਰਾਂ ਕਭਰਾਟ ਚ ਲੈ ਕੇ ਆਉਂਦੀਆਂ ਹੁੰਦੀਆਂ ਨੇ ਆਪਾਂ ਨਹੀਂ ਕਭਰਾਟ ਚ ਆਉਣਾ ਹਰ ਹਾਲਤ ਜਿੱਤਾਂਗੇ ਹਰ ਹਾਲਤ ਜਿਹੜੀ ਲੜੀ ਐ ਉਹਨੂੰ ਤੋੜਾਂਗੇ ਤਾਂ ਹੁਣ ਆਪਾਂ ਦੀ ਜਿਹੜੀ ਹੋਰ ਵੀ ਜ਼ਿੰਮੇਵਾਰੀ ਬਣ ਗਈ ਐ ਕਈ ਲੋਕ ਆਪਣੇ ਵਰਕਰ ਵੀ ਸਰਸਰੀ ਸਮਝਦੇ ਸੀ ਬਈ ਯਾਰ ਆਏ ਨਹੀਂ ਹੋਣਾ ਕੁਛ ਮਰ ਵਰਤ ਨਾਲ ਨਹੀਂ ਹੋਣਾ ਕੁਝ ਪ੍ਰਭੂ ਕਿੰਨੀਆਂ ਆਪਾਂ ਰੇਲਾ ਰੋਕੀਆਂ ਕਿੰਨੇ ਰੋਡ ਜਾਮ ਕੀਤੇ ਐ ਆ ਜਿਹੜਾ ਸਿਰੇ ਦਾ ਐਕਸ਼ਨ ਸਰਕਾਰ ਇਹਨੂੰ ਫੇਲ ਕਰਨਾ ਚਾਹੁੰਦੀ ਹੈ ਕਿਸੇ ਹਾਲਤ ਨਹੀਂ ਆਪਾਂ ਫੇਰ ਹੋਣ ਦੇਵਾਂਗੇ ਪਵਾਂ ਮਰ ਜਾਾਂਗੇ ਇੱਥੋਂ ਇੱਥੇ ਬੈਠੇ ਤਾਂ ਆਪਾਂ ਜਿਹੜਾ ਲੜੀ ਐ ਉਹ ਹਰ ਹਾਲਤ ਆ ਮੈਂ ਦੋਨੇ ਫੋਰਮਾਂ ਦੇ ਨਾਲ ਮੀਟਿੰਗ ਕਰਕੇ ਅਗਲਾ ਫੈਸਲਾ ਦੇਵਾਂਗੇ ਜਿਹੜਾ ਆਪਣਾ ਪ੍ਰੋਗਰਾਮ ਦਿੱਤਾ ਉਹ ਐ ਹਰ ਹਾਲਤ 12 ਵਜੇ ਸਟੇਜ ਚ ਲਾ ਕੇ ਮਰ ਵਰਤੇ ਬੈਠਾਂਗੇ ਬੋਲੇ ਨੇੜੇ ਕਿਸੇ ਨੂੰ ਆਪਣੇ ਮੋਰਚੇ ਦੇ ਵਿੱਚ ਲੱਗਣ ਨਹੀਂ ਦੇਣੀ ਤਾਂ ਜਿੰਨੇ ਵੀ ਹੁਣ ਆਪਣੇ ਲੀਡਰਸ਼ਿਪ ਹੈ ਆਪਾਂ ਬੈਠ ਕੇ ਇੱਥੇ ਜਿਹਨੇ ਮੋਰਚੇ 'ਚੋਂ ਜਿੰਨੇ ਸਨੇਹੇ ਲੱਗ ਰਹੇ ਆ ਲੋਕ ਉੱਠ ਕੇ ਆ ਰਹੇ ਆ ਤਾਂ ਇਸ ਕਰਕੇ ਜਿੰਨੇ ਤੁਸੀਂ ਇੱਥੇ ਆਏ ਹੋ ਵਧਾਈ ਦੇ ਪਾਤਰੋਂ ਤਾਂ ਆਪਾਂ ਫੈਸਲਾ ਕਰਾਂਗੇ ਘਬਰਾਟ ਤੇ ਨਹੀਂ ਹੋਣਾ ਆਪਣਾ ਜਿਹੜਾ ਮੋਰਚਾ ਜਿਹੜੀਆਂ ਟਰਾਲੀਆਂ ਐ 5-10 ਜਣੇ ਬੰਦੇ ਉਧਰ ਪਹਿਰਾ ਦਿਓ ਜਿੰਨੇ ਵੀ ਰਸਤੇ ਐ ਇਧਰ ਵੀ ਪਹਿਰਾ ਦਿਓ ਇਧਰ ਜਿਹੜਾ ਸਾਰਾ ਸਾਡਾ ਸਟੇਜ ਜਿਹੜੀ ਬੰਦੇ ਵਰਕਰ ਬੈਠੇ ਆ ਇਹਨੂੰ ਜਾਬਤ ਜੇ ਰਹਿ ਕੇ ਕਿਉਂਕਿ ਇਹਨਾਂ ਦਾ ਕੋਈ ਯਕੀਨੀ ਤਾਂ ਕਿਹੜੇ ਵੇਲੇ ਕਿੰਨੇ ਇਹ ਹਮਲੇ ਕਰ ਸਕਦੇ ਨੇ ਹੋਰ ਫੋਰਸ ਆ ਸਕਦੀ ਹੈ ਤਾਂ ਆਪਾਂ ਨੂੰ ਘੁਟਰਾੜ ਦੇ ਨੂੰ ਜਾਬਤ ਜੇ ਰਹਿ ਕੇ ਜਿਹੜੇ ਰਸਤੇ ਆ ਆਹ ਰਸਤਿਆਂ ਦੇ ਵਿੱਚ ਵੀ ਆਪਾਂ ਟਰਾਲੀਆਂ ਲਾਵਾਂਗੇ ਉਧਰ ਲਾ ਕੇ ਸਾਰਾ ਕੋਈ ਪ੍ਰੋਗਰਾਮ ਕਰਕੇ ਜਿਹੜਾ ਆਪਾਂ ਰਸਤਾ ਦਿੱਤਾ ਸੀ ਲੋਕਾਂ ਨੂੰ ਇਹਦੀ ਹੁਣ ਜ਼ਿੰਮੇਵਾਰੀ ਸਰਕਾਰ ਦੀ ਆਪਣੀ ਨਹੀਂ ਪਰ ਜਿਹੜੇ ਆਪਣੇ ਉਹਨਾਂ ਨੇ ਹਮਲੇ ਬੋਲੇ ਆ ਪਹਿਲੀ ਵਾਰ ਦੇਖਿਆ ਕਿ ਸੁੱਤੇ ਪਏ ਬੰਦਿਆ ਨੂੰ ਚੱਕ ਕੇ ਲੈ ਕੇ ਜਾਣਾ ਬੋਲਣ ਵੀ ਨਹੀਂ ਦੇਣਾ ਕਿਸੇ ਨੂੰ ਤਾਂ ਜਿਹੜੀ ਆਪਣਾ ਭੰਨ ਤੋੜ ਕਰਕੇ ਗਏ ਆ ਹੁਣ ਆਪਣੇ ਜਿਹੜੇ ਉਹ ਮੁੰਡੇ ਵੀ ਸੀਗੇ ਜਿਹੜੇ ਇਹਨਾਂ ਦੇ ਮੋਬਾਈਲ ਚੱਕ ਕੇ ਲੈ ਕੇ ਜਾਣਾ ਸਮਾਨ ਲੈ ਕੇ ਜਾਣਾ ਚੱਕ ਕੇ ਜਿਵੇਂ ਆਪਾਂ ਬਹੁਤ ਵੱਡੇ ਗਨਾਹਦਾਰ ਹੁੰਨੇ ਆ ਜਿਹੜੇ ਆਪਾਂ ਬਹੁਤ ਵੱਡੇ ਗਨਾਹਦਾਰ ਹੁੰਨੇ ਆ ਤਾਂ ਐ ਆ ਕੇ ਧਾਬਾ ਬੋਲ ਕੇ ਜਿਵੇਂ ਆਪਣੇ ਡਲੇਵਲ ਸਾਹਿਬ ਨੂੰ ਲੈ ਕੇ ਗਏ ਨੇ ਤਾ ਆਪਾਂ ਕੋਈ ਗੱਲ ਨਹੀਂ ਜਾਬ ਤੇ ਜਰੇ ਕੇ ਮੈਂ ਫੇਰ ਅਪੀਲ ਕਰਦਾ ਸਰਕਾਰਾਂ ਕਬਰਾਟ ਚ ਲੈ ਕੇ ਆਉਂਦੀਆਂ ਹੁੰਦੀਆਂ ਨੇ ਆਪਾਂ ਨਹੀਂ ਕਬਰਾਟ ਚ ਆਉਣਾ ਹਰ ਹਾਲਤ ਜਿੱਤਾਂਗੇ ਹਰ ਹਾਲਤ ਜਿਹੜੀ ਲੜੀ ਐ ਉਹਨੂੰ ਤੋੜਾਂਗੇ ਤਾਂ ਹੁਣ ਆਪਾਂ ਨਹੀਂ ਜਿਹੜੀ ਹੋਰ ਵੀ ਜ਼ਿੰਮੇਵਾਰੀ ਬਣ ਗਈ ਹੈ ਕਈ ਲੋਕ ਆਪਣੇ ਵਰਕਰ ਵੀ ਸਰਸਰੀ ਸਮਝਦੇ ਸੀ ਬਈ ਯਾਰ ਆਏ ਨਹੀਂ ਹੋਣਾ ਕੁਝ ਮਰਬਰਤ ਨਾਲ ਨਹੀਂ ਹੋਣਾ ਕੁਝ ਪਰਾਹੁ ਕਿੰਨੀਆਂ ਪਰੇਲਾ ਰੋਕੀਆਂ ਕਿੰਨੇ ਰੋਡ ਜਾਮ ਕੀਤੇ ਐ ਆ ਜਿਹੜਾ ਸਿਰੇ ਦਾ ਐਕਸ਼ਨ ਸਰਕਾਰ ਇਹਨੂੰ ਫੇਲ ਕਰਨਾ ਚਾਹੁੰਦੀ ਐ ਕਿਸੇ ਹਾਲਤ ਨਹੀਂ ਆਪਾਂ ਫੇਰ ਹੋਣ ਦੇਵਾਂਗੇ ਭਵਾਂ ਮਰ ਜਾਾਂਗੇ ਇੱਥੋਂ ਇੱਥੇ ਬੈਠੇ ਤਾਂ ਆਪਾਂ ਜਿਹੜਾ ਲੜੀ ਐ ਉਹ ਹਰ ਹਾਲਤ ਆ ਮੈਂ ਦੋਨੇ ਫੋਰਮਾਂ ਦੇ ਨਾਲ ਮੀਟਿੰਗ ਕਰਕੇ ਅਗਲਾ ਫੈਸਲਾ ਦੇਵਾਂਗੇ ਜਿਹੜਾ ਆਪਣਾ ਪ੍ਰੋਗਰਾਮ ਦਿੱਤਾ ਓਏ ਹਰ ਹਾਲਤ 12 ਵਜੇ ਸਟੇਜ 'ਤੇ ਚਲਾ ਕੇ ਮਰ ਵਰਤੇ ਬੈਠਾਂਗੇ ਬੋਲੇ ਨੇੜੇ ਕਿਸੇ ਨੂੰ ਆਪਣੇ ਮੋਰਚੇ ਦੇ ਵਿੱਚ ਲੱਗਣ ਨਹੀਂ ਦੇਣੀ ਤਾਂ ਜਿੰਨੇ ਵੀ ਹੁਣ ਆਪਣੇ ਲੀਡਰਸ਼ਿਪ ਹੈ ਆਪਾਂ ਬੈਠ ਕੇ ਇੱਥੇ ਜਿੰਨੇ ਮੋਰਚੇ 'ਚੋਂ ਜਿੰਨੇ ਸਨੇਹੇ ਲੱਗ ਰਹੇ ਆ ਲੋਕ ਉੱਠ ਕੇ ਆ ਰਹੇ ਆ ਤਾਂ ਇਸ ਕਰਕੇ ਜਿੰਨੇ ਤੁਸੀਂ ਇੱਥੇ ਆਏ ਹੋ ਬੁਧਾਈ ਦੇ ਪਾਤਰੋਂ ਤਾਂ ਆਪਾਂ ਫੈਸਲਾ ਕਰਾਂਗੇ ਘਬਰਾਟ ਨਹੀਂ ਹੋਣਾ ਆਪਣਾ ਜਿਹੜਾ ਮੋਰਚਾ ਜਿਹੜੀਆਂ ਟਰਾਲੀਆਂ ਐ 5-10 ਜਣੇ ਬੰਦੇ ਉਧਰ ਪਹਿਰਾ ਦਿਓ ਜਿੰਨੇ ਵੀ ਰਸਤੇ ਐ ਇੱਧਰ ਵੀ ਪਹਿਰਾ ਦਿਓ ਇੱਧਰ ਜਿਹੜਾ ਸਾਰਾ ਸਾਡਾ ਸਟੇਜ ਜਿਹੜੀ ਬੰਦੇ ਵਰਕਰ ਬੈਠੇ ਆ ਇਹਨੂੰ ਜਾਬਤ ਤੇ ਰਹਿ ਕੇ ਕਿਉਂਕਿ ਇਹਨਾਂ ਦਾ ਕੋਈ ਯਕੀਨੀ ਤਾਂ ਕਿਹੜੇ ਵੇਲੇ ਕਿੰਨੇ ਇਹ ਹਮਲੇ ਕਰ ਸਕਦੇ ਹਨ ਹੋਰ ਫੋਰਸ ਆ ਸਕਦੀ ਹੈ ਤਾਂ ਆਪਾਂ ਨੂੰ ਘੁੜਾੜ ਦੇ ਨੂੰ ਜਾਬਤ ਤੇ ਰਹਿ ਕੇ ਜਿਹੜੇ ਰਸਤੇ ਆ ਆਹ ਰਸਤਿਆਂ ਦੇ ਵਿੱਚ ਵੀ ਆਪਾਂ ਟਰਾਲੀਆਂ ਲਾਵਾਂਗੇ ਉਧਰ ਲਾ ਕੇ ਸਾਰਾ ਕੋਈ ਪ੍ਰੋਗਰਾਮ ਕਰਕੇ ਜਿਹੜਾ ਆਪਾਂ ਰਸਤਾ ਦਿੱਤਾ ਸੀ ਲੋਕਾਂ ਨੂੰ ਇਹਦੀ ਹੁਣ ਜ਼ਿੰਮੇਵਾਰੀ ਸਰਕਾਰ ਦੀ ਆਪਣੀ ਨਹੀਂ ਤਾਂ ਜਿਹੜੇ ਆਪਣੇ ਉਹਨਾਂ ਨੇ ਹਮਲੇ ਬੋਲੇ ਆ ਪਹਿਲੀ ਵਾਰ ਦੇਖਿਆ ਕਿ ਸੁੱਤੇ ਪਏ ਬੰਦਿਆਂ ਨੂੰ ਚੱਕ ਕੇ ਲੈ ਕੇ ਜਾਣਾ ਬੋਲਣ ਵੀ ਨਹੀਂ ਦੇਣਾ ਕਿਸੇ ਨੂੰ ਤਾਂ ਜਿਹੜੀ ਆਪਣਾ ਭੰਨ ਤੋੜ ਕਰਕੇ ਗਏ ਆ ਹੁਣ ਆਪਣੇ ਜਿਹੜੇ ਉਹ ਮੁੰਡੇ ਵੀ ਸੀਗੇ ਜਿਹੜੇ ਇਹਨਾਂ ਦੇ ਮੋਬਾਈਲ ਚੱਕ ਕੇ ਲੈ ਕੇ ਜਾਣਾ ਸਮਾਨ ਲੈ ਕੇ ਜਾਣਾ ਚੱਕ ਕੇ ਜਿਵੇਂ ਆਪਾਂ ਬਹੁਤ ਵੱਡੇ ਗਨਾਹਦਾਰ ਹੁੰਨੇ ਆ ਜਿਹੜੇ ਆਪਾਂ ਬਹੁਤ ਵੱਡੇ ਗਨਾਹਦਾਰ ਹੁੰਨੇ ਆ ਤਾਂ ਇਹ ਆ ਕੇ ਧਾਬਾ ਬੋਲ ਕੇ ਜਿਵੇਂ ਆਪਣੇ ਡਲੇਵਾਲ ਸਾਹਿਬ ਨੂੰ ਲੈ ਕੇ ਗਏ ਨੇ ਤਾਂ ਆਪਾਂ ਕੋਈ ਗੱਲ ਨਹੀਂ ਜਾਬ ਤੇ ਜ ਰਹਿ ਕੇ ਮੈਂ ਫੇਰ ਅਪੀਲ ਕਰਦਾ ਸਰਕਾਰਾਂ ਕਭਰਾਟ ਚ ਲੈ ਕੇ ਆਉਂਦੀਆਂ ਹੁੰਦੀਆਂ ਨੇ ਆਪਾਂ ਨਹੀਂ ਕਭਰਾਟ ਚ ਆਉਣਾ ਹਰ ਹਾਲਤ ਜਿੱਤਾਂਗੇ ਹਰ ਹਾਲਤ ਜਿਹੜੀ ਲੜੀ ਐ ਉਹਨੂੰ ਤੋੜਾਂਗੇ ਤਾਂ ਹੁਣ ਆਪਾਂ ਨਹੀਂ ਜਿਹੜੀ ਹੋਰ ਵੀ ਜ਼ਿੰਮੇਵਾਰੀ ਬਣ ਗਈ ਹੈ ਕਈ ਲੋਕ ਆਪਣੇ ਵਰਕਰ ਵੀ ਸਰਸਰੀ ਸਮਝਦੇ ਸੀ ਵੀ ਯਾਰ ਆਏ ਨਹੀਂ ਹੋਣਾ ਕੁਝ ਮਰ ਵਰਤ ਨਾਲ ਨਹੀਂ ਹੋਣਾ ਕੁਝ ਪਰਾਹੁ ਕਿੰਨੀਆਂ ਆਪਾਂ ਰੇਲਾ ਰੋਕੀਆਂ ਕਿੰਨੇ ਰੋਡ ਜਾਮ ਕੀਤੇ ਐ ਆ ਜਿਹੜਾ ਸਿਰੇ ਦਾ ਐਕਸ਼ਨ ਸਰਕਾਰ ਇਹਨੂੰ ਫੇਲ ਕਰਨਾ ਚਾਹੁੰਦੀ ਐ ਕਿਸੇ ਹਾਲਤ ਨਹੀਂ ਆਪਾਂ ਫੇਰ ਹੋਣ ਦੇਵਾਂਗੇ ਭਾਵੇਂ ਮਰ ਜਾਾਂਗੇ ਇੱਥੋਂ ਇੱਥੇ ਬੈਠੇ ਤਾਂ ਆਪਾਂ ਜਿਹੜਾ ਲੜੀ ਐ ਉਹ ਹਰ ਹਾਲਤ ਆ ਮੈਂ ਦੋਨੇ ਫੋਰਮਾਂ ਦੇ ਨਾਲ ਮੀਟਿੰਗ ਕਰਕੇ ਅਗਲਾ ਫੈਸਲਾ ਦੇਵਾਂਗੇ ਜਿਹੜਾ ਆਪਣਾ ਪ੍ਰੋਗਰਾਮ ਦਿੱਤਾ ਓਏ ਹਰ ਹਾਲਤ 12 ਵਜੇ ਸਟੇਜ 'ਤੇ ਚਲਾ ਕੇ ਮਰ ਵਰਤੇ ਬੈਠਾਂਗੇ